ਅੱਜ ਇੱਕ ਪ੍ਰੈਸ ਵਾਰਤਾ ਕ੍ਰਾਂਤੀਕਾਰੀ ਪ੍ਰੈਸ ਵੱਲੋਂ ਕੀਤੀ ਗਈ ਜਿਸ ਵਿੱਚ ਪ੍ਰੈਸ ਨੂੰ ਜਾਣਕਾਰੀ ਦਿੰਦੇ ਪੰਜਾਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਨਿਲ ਵਰਮਾ ਨੇ ਦੱਸਿਆ ਕਿ ਇਹ ਮਾਮਲਾ ਦੋ ਮਹੰਤਾਂ ਦਾ ਹੈ ਜੋ ਆਪਸ ਵਿੱਚ ਗੁਰੂ ਅਤੇ ਚੇਲੇ ਨੇ ਜਿਦੇ ਵਿੱਚ ਚੇਲੇ ਵੱਲੋਂ ਆਪਣੇ ਗੁਰੂ ਨਾਲ ਗੁੰਡਾਗਰਦੀ ਕਰ ਉਹਨਾਂ ਕੋਲੋਂ ਉਹਨਾਂ ਦਾ ਹੱਕ ਖੋਣਾ ਚਾਹੁੰਦਾ ਹੈ ਜਿਸ ਤੋਂ ਬਾਅਦ ਪੀੜਤ ਨੇ ਕ੍ਰਾਂਤੀਕਾਰੀ ਪ੍ਰੈਸ ਕਲੱਬ ਨੂੰ ਇੱਕ ਲਿਖਤ ਸ਼ਿਕਾਇਤ ਦਿੱਤੀ ਜਿਦੇ ਵਿੱਚ ਦੀਸ਼ੋ ਮਹੰਤ ਨੇ ਇਨਸਾਫ ਲਈ ਗੁਹਾਰ ਲਗਾਈ ਹੈ ਕ੍ਰਾਂਤੀਕਾਰੀ ਪ੍ਰੈਸ ਕਲੱਬ ਨੇ ਦੀਸ਼ੋ ਮਹੰਤ ਅਤੇ ਆਰਤੀ ਮਹੰਤ ਵੱਲੋਂ ਇੱਕ ਸ਼ਿਕਾਇਤ ਆਪਣੇ ਚੇਲੇ ਸ਼ੈਲੀ ਮਹੰਤ ਦੇ ਵਰ ਖਿਲਾਫ ਡੀਆਈਜੀ ਜਲੰਧਰ ਰੇਂਜ ਵੱਲੋਂ ਮਾਰਕ ਕਰਵਾ ਕੇ ਕਪੂਰਥਲਾ ਐਸਪੀ ਮਨਜੀਤ ਸਿੰਘ ਨੂੰ ਦਿੱਤੀ ਸੀ ਜਿਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਉਲਟ ਐਸਪੀ ਵੱਲੋਂ ਸ਼ਿਕਾਇਤ ਕਰਤਾ ਨੂੰ ਹੀ ਦੋਸ਼ੀ ਦੀ ਸ਼ਰਤਾ ਮੰਨਣ ਲਈ ਪ੍ਰੈਸ਼ਰ ਪਾਇਆ ਗਿਆ ਅਤੇ ਰਾਜੀਨਾਮਾ ਕਰਨ ਨੂੰ ਕਿਹਾ ਗਿਆ ਇਸ ਮਾਮਲੇ ਵਿੱਚ ਜਦੋਂ ਅਸੀਂ ਐਸਪੀ ਮਨਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਸਾਰੇ ਹੀ ਦੋਸ਼ ਬੇਬੁਨਿਆਦ ਦੱਸੇ ਪਰ ਕ੍ਰਾਂਤੀਕਾਰੀ ਪ੍ਰੈਸ ਕਲੱਬ ਵੱਲੋਂ ਅੱਜ ਕਪੂਰਥਲਾ ਚ ਮਹੰਤ ਵੱਲੋਂ ਬਿਆਨ ਕਰਵਾ ਦਿੱਤੇ ਗਏ ਨੇ ਅਤੇ 2 ਦਿਨ ਦਾ ਸਮਾਂ ਦੇ ਦਿੱਤਾ ਗਿਆ ਹੈ ਜੇਕਰ 2 ਦਿਨਾਂ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਵੱਲੋਂ ਜਥੇਬੰਦੀਆਂ ਨੂੰ ਨਾਲ ਲੈ ਕੇ ਡੀਆਈਜੀ ਜਲੰਧਰ ਰੇਂਜ ਅਤੇ ਐਸਐਸਪੀ ਕਪੂਰਥਲਾ ਦਾ ਕ੍ਰਾਫ ਕੀਤਾ ਜਾਏਗਾ ਹਾਂਜੀ ਅੱਜ ਤੁਸੀਂ ਕਪੂਰਥਲਾ ਜਿਹੜੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ ਕੀ ਮਾਮਲਾ ਸੀਗਾ ਥੋੜਾ ਉਹਦੇ ਬਾਰੇ ਐਕਸਪਲੇਨ ਕਰਦੇ ਹੋ ਸਸੀ ਕਸਰਨੂ ਜੀ ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਤੋਂ ਇੱਕ ਸਾਡੇ ਨਾ ਇੱਕ ਮਾਮਲਾ ਸਾਹਮਣੇ ਆਇਆ ਸੀ ਇਹ ਜਿਹੜੇ ਮਹੰਤਾ ਦਾ ਕੁਝ ਮਾਮਲਾ ਸੀਗਾ ਕਿ ਇਹਨਾਂ ਦੇ ਘਰ ਇੱਕ ਕੋਈ ਗੁੰਡਾਗਰਦੀ ਕਰਦੇ ਸੀਗੇ ਕੁਝ ਬਾਹਰੋਂ ਬੰਦੇ ਆ ਗਏ ਇੱਕ ਮਹੰਤ ਜੀ ਹੈਗੇ ਨੇ ਸ਼ਾਲੀ ਮਹੰਤ ਜੀ ਨੂੰ ਕਹਿੰਦੇ ਆ ਉਹਨਾਂ ਨੇ ਇਹਨਾਂ ਦੇ ਕਿ ਬਜ਼ੁਰਗ ਨੇ ਇਹਨਾਂ ਦੇ ਘਰ ਆ ਕੇ ਰੋਟੀਆਂ ਨੂੰ ਲੱਤਾਂ ਮਾਰੀਆਂ ਔਰ ਇਹਨਾਂ ਦੇ ਘਰ ਆ ਕੇ ਮਾਰਕੋੜਾਈ ਕਰਦੇ ਨੇ ਕਾਰਨ ਇਹ ਕਿ ਜੋ ਪਤੋਂ ਨਹੀਂ ਪਿੰਡਾਂ ਦਾ ਪਿੰਡਾਂ ਦਾ ਕੋਈ ਆਪਾਸ ਕੋਈ ਲੈਣ ਦੇਣ ਹੈਗਾ ਇਹਨਾਂ ਦਾ ਕਿ ਇਹ ਗੁਰੂ ਗੁਰੂ ਚਲੇਆ ਕੋਈ ਇਹਨਾਂ ਦਾ ਹੈਗਾ ਮੈਟਰ ਇਹਨਾਂ ਦਾ ਇਹ ਗੁਰੂ ਉਹਨਾਂ ਦੇ ਚਿੱਲੇ ਆਪਾਂ ਗੁਰੂ ਨੇ ਵਦਿਸ਼ਾ ਮੰਤਰੀ ਤੇ ਆਰਤੀ ਮੰਤਰੀ ਠੀਕ ਹੈ ਜੀ ਔਰ ਇਹਨਾਂ ਨੇ ਕੁਝ ਪਿੰਡ ਉਹਨਾਂ ਨੂੰ ਲਿਖ ਕੇ ਦਿੱਤੇ ਨੇ ਕਿ ਤੂੰ ਆਪਣੀ ਕਮਾਈ ਕਮਾ ਤੇ ਖਾ ਠੀਕ ਹੈ ਜੀ ਉਹਨਾਂ ਨੇ ਜਿਹੜੀ ਜਿਹੜੀ ਮੰਗਾ ਜੜੀਆਂ ਆ ਉਹ ਵਧ ਰਹੀਆਂ ਜਾ ਰਹੀਆਂ ਆ ਕਹਿੰਦੇ ਨੇ ਲਾਲਚ ਲਾਲਚ ਬੁਰੀ ਬਲਾਇਆ ਉਹ ਲਾਲਚ ਬਹੁਤ ਵਧ ਰਿਆ ਇਹਨਾਂ ਦਾ ਇੱਥੇ ਆ ਕੇ ਜਿਹੜੀ ਅਸੀਂ ਡੀਆਈ ਸਾਹਮਣੇ ਇਹਨਾਂ ਨੂੰ ਪੇਸ਼ ਕਰਾਇਆ ਸੀ ਇਹਨਾਂ ਨੂੰ ਤੇ ਡੀਆਈਐਸਐਸਪੀ ਕੋ ਬੋਧਾਈ ਡਿਊਟੀ ਲਈ ਸੀ ਕਿ ਇਹਨਾਂ ਜਿਹੜੀ ਇਨਕੁਆਰੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਐਸਪੀ ਮਨਜੀਤ ਸਿੰਘ ਨੇ ਜਿਹੜੀ ਇਨਵੈਸਟਿਗੇਸ਼ਨ ਨਾਲ ਇਨਕੁਆਰੀ ਕੀਤੀ ਹੈ ਔਰ ਐਸਪੀ ਜਿਹੜੇ ਮਨਜੀਤ ਸਿੰਘ ਜੀ ਇਹ ਸ਼ਿਕਾਇਤ ਇਹਨਾਂ ਦੀ ਹੈ ਔਰ ਸ਼ਰਤਾਂ ਜਿਹੜੀਆਂ ਉਹਨਾਂ ਦੀ ਮੰਾਰੇ ਸੀਗੇ ਜ਼ਬਰਦਸਤੀ ਉਹਨਾਂ ਦੀ ਉਹਨਾਂ ਦੀ ਕੀ ਸ਼ਰਤਾਂ ਸੀਗੀਆਂ ਸ਼ਰਤਾਂ ਉਹਨਾਂ ਦੀਆਂ ਇਹ ਸੀਗੀਆਂ ਕਿ ਜਿਹੜੇ ਉਹ ਕਹਿੰਦੇ ਆ ਕਿ ਸਾਨੂੰ ਅੱਧਾ ਸ਼ਹਿਰ ਚਾਹੀਦਾ ਦੇਖੋ ਇਹ ਸ਼ਹਿਰ ਦੀ ਉਹ ਬਾਅਦ ਦੀ ਗੱਲ ਆ ਜਿਹੜੀ ساری ਸ਼ਿਕਾਇਤ ਆ ਮਾਰਕੋਟਾਈ ਕਰਨ ਦੀ ਲੁੱਟਖੋ ਕਰਨ ਦੀ ਉਸ ਵਾਰੀ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਠੀਕ ਹੈ ਜੀ ਜਿਹੜੀਆਂ ਜਿਹੜਾ ਕਿ ਉਹਨਾਂ ਨੇ ਕ੍ਰਾਈਮ ਕੀਤਾ ਆ ਉਹ ਪੁਲਿਸ ਵਾਲਾ ਨਾਥ ਨਹੀਂ ਪਾ ਰਹੀ ਠੀਕ ਹੈ ਜੀ ਔਰ ਅਸੀਂ ਉਹਨਾਂ ਦਾ ਜਿਹੜਾ ਰਵੱਈਆ ਜਿਹੜਾ ਆ ਉਹ ਬਿਲਕੁਲ ਗਲਤ ਸੀਗਾ ਐਸਪੀ ਸਾਹਿਬ ਦਾ ਔਰ ਸਾਨੂੰ ਉਹਨਾਂ ਨੇ ਬਾਹਰ ਕੱਢ ਕੇ ਤੇ ਦੋਨਾਂ ਨੂੰ ਗੁਰੂ ਚਿਲੇ ਨੇ ਉਹਦੇ ਬਿਠਾਇਆ ਇੱਕ ਬਜ਼ੁਰਗਾਂ ਨੂੰ ਕਹਿੰਦੇ ਆ ਕਿ ਤੂੰ ਆਪਣੇ ਚੇਲੇ ਦੇ ਪੈਰਾਂ ਚ ਡਿੱਗ ਜਾ ਦੇਖੋ ਜੀ ਇੱਕ ਐਸਪੀ ਅਫਸਰ ਆ ਉਹਨਾਂ ਨੂੰ ਇਹ ਚੀਜ਼ ਇਹ ਉਹਨਾਂ ਨੂੰ ਨਹੀਂ ਕਹਿਣੀ ਚਾਹੀਦੀ ਸੀਗੀ ਬਜ਼ੁਰਗਾਂ ਦੀ ਇੱਜ਼ਤ ਕਰੋ ਠੀਕ ਹੈ ਜੀ ਔਰ ਚੇਲੇ ਨੂੰ ਕਹਿੰਦੇ ਤੇ ਤੂੰ ਇਹਦੇ ਕੋਲ ਮਾਫੀ ਮੰਗ ਤਨਾਕੀ ਗੁਰੂ ਅਸੀਂ ਗੁਰੂ ਚੇਲੇ ਥੋੜੀ ਮਾਫੀ ਮਾਫੀ ਮੰਗੇਗਾ ਅੱਜ ਅਸੀਂ ਡੀਆਈਐਸਰ ਨੂੰ ਕੱਲ ਮਿਲੇ ਆ ਉਹਨਾਂ ਨੂੰ ਅਸੀਂ ਕਿਹਾ ਕਿ ਤੁਹਾਡਾ ਐਸਪੀ ਸਾਹਿਬ ਜਿਹੜਾ ਰਵਈਆ ਹੈ ਉਹ ਬਿਲਕੁਲ ਗਲਤ ਹੈ ਠੀਕ ਹੈ ਜੀ ਸਾਨੂੰ ਉਹਨਾਂ ਕੋਲੋਂ ਇਨਸਾਫ ਦੀ ਕੋਈ ਉਮੀਦ ਨਹੀਂ ਹੈਗੀ ਨਾ ਅਸੀਂ ਉਮੀਦ ਕਰ ਸਕਦੇ ਹਾਂ ਕਿਉਂਕਿ ਜੇ ਇਦਾਂ ਦੇ ਅਫਸਰ ਹੋਣਗੇ ਤੇ ਇਨਸਾਫ ਜਿਹੜਾ ਕਿਸੇ ਨੂੰ ਨਹੀਂ ਦੇ ਸਕਦੇ ਠੀਕ ਹੈ ਜੀ ਇਹ ਇੱਕ ਮੰਨਤਾ ਬਾਬੇ ਆ ਪਬਲਿਕ ਜਿਹੜੀ ਹੈ ਇਹਨਾਂ ਦੀ ਬਹੁਤ ਇੱਜ਼ਤ ਕਰਦੀ ਹੈ ਉਹ ਅਸੀਂ ਬਹੁਤ ਇੱਜ਼ਤ ਕਰਦੇ ਹਾਂ ਇਹਨਾਂ ਦੀ ਅਸੀਂ ਦੋਨਾਂ ਤੇ ਅਸੀਂ ਇੱਜ਼ਤ ਕਰਦੇ ਹਾਂ ਪਰ ਇਹਨਾਂ ਜਿਹੜਾ ਜਿਹੜਾ ਇਹਨਾਂ ਦਾ ਜ ਪਰ ਪੁਲਿਸ ਨੂੰ ਇਹਨਾਂ ਨੂੰ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਏ ਜੋ ਬੰਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਇਹਨਾਂ ਨੇ ਅੱਛਾ ਜੇ ਹੁਣ ਮੰਨ ਲਓ ਕਿ ਆਪਣੀ ਬਿਆਨ ਦੇਣ ਦੇ ਬਾਵਜੂਦ ਵੀ ਜੇ ਆਪਣੀ ਕਾਰਵਾਈ ਨਹੀਂ ਹੁੰਦੀ ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਸਟੈਪ ਐਸੀ ਜੀ ਪ੍ਰਸ਼ਾਸਨ ਨੂੰ 2 ਦਿਨ ਦਾ ਸਮਾਂ ਦਿੱਤਾ ਜਾਂ ਠੀਕ ਹੈ ਜੀ ਜੇ ਇਹ ਦੋਸ਼ੀਆਂ ਨੂੰ ਨੱਥ ਨਾ ਪਾਈ ਗਈ ਪ੍ਰਸ਼ਾਸਨ ਵੱਲੋਂ ਤੇ ਜ਼ਿਲ੍ਹਾ ਕਪੂਥਲਾ ਤੇ ਦਫਤਰ ਦਾ ਘਰਾਵ ਕੀਤਾ ਜਾਏਗਾ ਉਸ ਤੋਂ ਬਾਅਦ ਡੀਆਈਜੀ ਜਲੰਧਰ ਰੇਂਜ ਦਾ ਦਫਤਰ ਦਾ ਘਰਾਵ ਕੀਤਾ ਜਾਏਗਾ ਇਨਸਾਫ ਅਸੀਂ ਲੈ ਲਵਾਂਗੇ ਸਾਨੂੰ ਇਨਸਾਫ ਲੈਣੇ ਆਂਦੇ ਆ ਸਾਰਿਆਂ ਸਤ ਸ੍ਰੀ ਅਕਾਲ ਮੈਂ ਨਾ ਦਿੱਲੀ ਗਈ ਸੀ ਰੋ ਮੇਰੇ ਹਮਦਿਆਨੂ ਨੇ ਇਹ ਹਮਲਾ ਕੀਤਾ ਕਰੇ ਕਟਮਾਰ ਕੀਤੀ ਕਟਮਾਰ ਕਰਕੇ ਤੇ ਇੱਕ ਗੁੰਡਿਆ ਦੀ ਗੱਡੀ ਭਰ ਕੇ ਆਈ ਸੀ ਕਾਲੀ ਤੇ ਇਹਨਾਂ ਨੇ ਮੈਨੂੰ ਕਟਮਾਰ ਬਾਬਾ ਜੀ ਕਿਹਦੇ ਨਾਲ ਕੀਤੀ ਸੀਗੀ ਇਹਨਾਂ ਨੇ ਕਟਮਾਰ ਦੋਨਾਂ ਨਾਲ ਛੱਡ ਦੋਨਾਂ ਕੀਤੀ ਸੀ ਇਹਨਾਂ ਦੋਨਾਂ ਨਾਲ ਕੀਤੀ ਹੈ ਕਟਮਾਰ ਕੀਤੀ ਤਾਂ ਫਿਰ ਚਰਨ ਮੈਂ ਆ ਗਈ ਮੈਨੂੰ ਇਹਨਾਂ ਨੇ ਦੱਸਿਆ ਮੈਂ ਕਿ ਕੋਈ ਨਹੀਂ ਮੈਂ ਰਿਪੋਰਟ ਦੇ ਕੇ ਨਹੀਂ ਨਾਲੇ ਉਹਦਾ ਗੇਟ 'ਚ ਧੱਕੇ ਮਾਰੀ ਹਾਂਜੀ ਨਾਲ ੱਟਕੇ ਮਾਰੀ ਅਰੇ ਪਹਿਲੇ ਇਹਨੂੰ ਮਾਰ ਫੇ ਮੈਨੂੰ ੱਟਕਾ ਮਾਰ ਇਹਨੂੰ ਇਹਨੂੰ ਮਾਰ ਫੇ ਵੀ ਦੁਖਾਂਤ ਨੂੰ ਮਾਰ ਖਤਰਾ ਰਸਤੇ ਆ ਅੱਛਾ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਂ ਬਸ ਪ੍ਰਸ਼ਾਸਨ ਸੇ ਯਹੀ ਮੰਗ ਹੈ ਸਾਡੀ ਕਿ ਸਾਨੂੰ ਇਨਸਾਫ ਦਿਆ ਜਾਵੇ ਠੀਕ ਹੈ ਨਾ ਇਨਸਾਫ ਦਿਆ ਜਾਏ ਇਨਸਾਫ ਦੇ ਲਈ ਅਸੀਂ ਗੁਆਰ ਲਗਾਏ ਦੁਖੀ ਬੰਦੇ ਕਿੱਥੇ ਆਉਂਦੇ ਜਦੋਂ ਦੁੱਖ ਹੁੰਦਾ ਹੈ ਜਦੋਂ ਪੁਲਿਸ ਦੇ ਕੋਲ ਆएंगे ਪੁਲਿਸ ਹੀ ਉਹ ਨਾਲ ਰਲਿ ਹੋਗੀ ਤਾਂ ਅਸੀਂ ਕਿੱਥੇ ਜਾਏਗੇ ਇਹ ਹੀ ਸਾਡੀ ਗੁਜਾਰਿਸ਼ ਹੈ ਕਿ ਸਾਡਾ ਇਨਸਾਫ ਦਿਆ ਜਾਵੇ ਠੀਕ ਦੇਖੋ ਦਿੱਛੋ ਪ੍ਰਧਾਨ ਜੀ ਅੱਜ ਤੁਸੀਂ ਕਪੂਰਥਲਾ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ ਕੀ ਮਾਮਲਾ ਸੀਗਾ ਥੋੜਾ ਜਾਣਕਾਰੀ ਦਿਓ ਸਭ ਤੋਂ ਪਹਿਲੇ ਜੈਪੀਮ ਜੈਪਾਤ ਮੇਰਾ ਨਾਮ ਸਰਦਾਰ ਮਹਿੰਦਰ ਸਿੰਘ ਬਲੇਰ ਅੱਜ ਜੋ ਐਸਐਸਪੀ ਸਾਹਿਬ ਨੂੰ ਅਸੀਂ ਜਿਹੜੇ ਕਾਰਨ ਦੇ ਵਿੱਚ ਮਿਲਣ ਆਏ ਆ ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੰਤਰੀ ਦੀਸ਼ੋ ਜੀ ਜਿਹਨਾਂ ਦੇ ਘਰ ਦੇ ਵਿੱਚ ਜਾ ਕੇ ਕੁੱਟ ਮਾਰ ਕੀਤਾ ਮੈਂ ਹੈਰਾਨ ਆ ਵੀ ਇਹਦੀ ਏਡੀ ਕੁੱਟਮਾਰ ਬੱਚਿਆਂ ਦੀ ਸਾਰਿਆਂ ਦੀ ਹੋਈ ਹੈ ਤੇ ਪ੍ਰਸ਼ਾਸਨ ਦੇ ਕੰਮ ਅਜੇ ਤੱਕ ਜੂਰੀ ਸ਼ਰਜੀ ਅੱਜ ਸਾਨੂੰ ਕਿਉਂ ਨਾ ਪਿਆ ਐਸਐਸਪੀ ਦੇ ਕੋਲ ਇਸ ਕਰਕੇ ਆਉਣਾ ਪਿਆ ਕਿਉਂਕਿ ਇਹਨਾਂ ਦੀ ਸੁਣਾਈ ਨਹੀਂ ਹੋਈ ਪਰ ਅਸੀਂ ਨੂੰ ਚੇਤਾਵਨੀ ਦਿੰਨੇ ਆ ਔਰ ਅੱਜ ਅਸੀਂ ਬਿਆਨ ਕਰਾ ਦਿੱਤੇ ਆ ਬਣਤੀ ਕਾਰਵਾਈ ਜੇ ਨਾ ਹੋਈ ਅਸੀਂ ਪ੍ਰਸਾਦ ਸੰਧਾ ਬਹੁਤ ਜ਼ੋਰ ਦੇ ਨਾਲ ਘਰਾਓ ਕਰਾਂਗੇ ਕੱਪੂ ਤੇ ਦੂਸਰੀ ਗੱਲ ਇਹ ਲੋਕ ਵਿਚਾਰੇ ਜਿੰਨੇ ਵੀ ਅੱਜ ਮਤ ਆਏ ਨੇ ਇਹ ਸਾਡੇ ਦਿੱਸਰ ਕਪੂਥ ਨੇ ਦੇ ਬਲੱਥ ਦੇ ਸਰਹਰਪੁਰ ਦੇ ਸਤਕਾਰਯੋਗ ਨੇ ਆ ਤੇ ਮਿਹਨਤ ਕਰਦੇ ਆ ਖਾਂਦੇ ਆ ਇਸ ਕਰਕੇ ਮੈਂ ਜਿਆਦਾ ਲੰਮਾ ਬਿਆਨ ਨਾ ਦਾਂ ਤਾਂ ਇਹਨਾਂ ਦੀ ਜਿਹੜੀ ਹੱਕ ਰਸੀ ਜਰੂਰ ਦਵਾ ਕੇ ਸਾਰ ਲੋਕ ਜੈ ਪੀਰ ਜੈ ਭਾਰਤ ਸਭੀ ਦੇ ਸਾਥ ਨੂੰ ਸਤਿ ਸ੍ਰੀ ਅਕਾਲ ਜੀ ਉਹ ਕਹਿਣਾ ਚਾਹੁੰਦੇ ਆ ਆ ਸਾਡੇ ਵੱਡੇ ਆ ਬਜ਼ੁਰਗ ਆ ਆ ਸਲਤਾਨਪੁਰ ਦੇ ਮਾਲਕ ਨੂੰ ਉਹ ਇਹਦਾ ਚੇਲਾ ਵਾ ਸ਼ੈਲੀ ਜਿਹੜਾ ਆ ਕੇ ਧਮਕੀਆਂ ਦਿੰਦਾ ਮਾਰਦਾ ਬੋਲਦਾ ਇਹਨਾਂ ਨੂੰ ਕਹਾਂ ਨੂੰ ਵੀ ਉੱਥੋਂ ਦੇ ਕੋਲੋਂ ਡਰ ਵਾ ਉਹਨੂੰ ਲਾਲਚ ਵੀ ਆ ਹੋਇਆ ਉਹ ਸੋਚਦਾ ਥੋੜਾ ਜਿਹਾ ਕਾ ਦਿੱਤਾ ਮੈਨੂੰ ਸਾਰਾ ਮਿਲ ਜਾਵੇ ਟਾਈਮ ਤੋਂ ਪਹਿਲੇ ਉਮਰ ਜਾਵੇ ਇੱਦਾਂ ਚਾਹੁੰਦਾ ਉਹ ਜੋ ਹੋਣਾ ਨਹੀਂ ਚਾਹੀਦਾ ਇਨਸਾਫ ਚਾਹੀਦਾ ਹੈਲੋ ਹੈਲੋ ਜੀ ਨਮਸਕਾਰ ਸਰ ਮੈਂ ਦੀਪਕ ਸੈਣੀ ਗੱਲ ਕਰ ਰਿਹਾ ਹਾਂ ਰਿਪਬਲਿਕ ਹੈਡਲਾਈਨਸ ਤੋਂ ਪੱਤਰਕਾਰ ਹਾਂਜੀ ਹਾਂਜੀ ਸਰ ਸਰ ਇੱਕ ਨਾ 2 ਮਿੰਟ ਦਾ ਸਮਾਂ ਲੈਣਾ ਤੁਹਾਡਾ ਸਿਰਫ ਹਾਂਜੀ ਸਰ ਇੱਕ ਨੇ ਤੁਹਾਡੇ ਕੋਲ ਕੇਸ ਸੀਗਾ ਸ਼ੈਲੀ ਮਹੰਤ ਤੇ ਆਪਣੇ ਵੀਸ਼ਮਹੰਤ ਦਾ ਕਿ ਅੱਜ ਨੇ ਪ੍ਰੈਸ ਵਾਰਤਾ ਕੀਤੀ ਸੀਗੀ ਤੇ ਉਹਦੇ ਵਿੱਚ ਨਾ ਤੁਹਾਡਾ ਵਰਸ਼ਨ ਚਾਹੀਦਾ ਸੀਗਾ ਸਰ ਸਾਨੂੰ ਇਹ ਸ਼ੈਲੀ ਮਾਦੂਨ ਦਾ ਚੇਲਾ ਹੀ ਹੈ ਜੀ ਜੀ ਤੇ ਚੇਲੇ ਨੂੰ ਚੇਲੇ ਨੇ ਰਿਵਾਂਡ ਕੀਤੀ ਹੈ ਇਹਨਾਂ ਨੇ ਰਿਵਾਂਡ ਕੀਤੀ ਵੀ ਚੇਲਾ ਜਿਹੜਾ ਜਿਹੜਾ ਸੰਸਦਤ ਕਰਦਾ ਜੀ ਜੇ ਲੋਨ ਰਵਾਨ ਕਿਤੇ ਵੀ ਮੇਰੀ ਮਾਂ ਹੈਗੀ ਹੈ ਕੋਈ ਜਿੰਨਾ ਹਿੱਸਾ ਹੈਗਾ ਅਦਾਇ ਰੱਖਿਆ ਦਾ ਮੈਂ ਰੱਖਣੀ ਹੈ ਜਿਹਨਾਂ ਦਾ ਆਪਸ ਚ ਬੈਠ ਕੇ ਟਾਈਮ ਸੀ ਬਠੇ ਜਿਹਦੀ ਜਿੰਨਾਂ ਦੇ ਕਿ ਇਹ ਅਜੇ ਮੈਨੂੰ ਮਿਲੀ ਨਹੀਂ ਜੀ ਅਖੇ ਤੇ ਨਾ ਇਹਨਾਂ ਦਾ ਕੁਝ ਨਾ ਲੱਕਾ ਯਾ ਹੈਗਾ ਇਹਨਾਂ ਦਾ ਆਪਸ ਚ ਮਿਲਣਾ ਹੁੰਦਾ ਠੀਕ ਆ ਸਰ ਇਹਦੀ ਇਹਨਾਂ ਦਾ ਆਪਸ ਚ ਸ਼ੇਅਰ ਕਰਨਾ ਹੁੰਦਾ ਵੀ ਕਿਤੋਂ ਕਿਤੋਂ ਲੈਣੀ ਹੈ ਠੀਕ ਹੁਣ ਸਰ ਜੀ ਤੇ ਸਰ ਇਤਨਾ ਉਹਨਾਂ ਨੇ ਤੁਹਾਡੇ ਉੱਤੇ ਨੇ ਦੋਸ਼ ਵੀ ਲਗਾਏ ਆ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਆਪਾਂ ਆਪਸੀ ਜਦੋਂ ਉਹਨਾਂ ਦੀ ਤੁਸੀਂ ਕਾਉਂਸਲਿੰਗ ਕਰਵਾਈ ਆ ਤੇ ਜਦੋਂ ਦੋਨੇ ਦੀਸ਼ੋ ਮਹੰਤ ਤੇ ਗੁਰੂ ਚੇਲੇ ਨੂੰ ਬਿਠਾਇਆ ਸੀ ਉਸ ਟਾਈਮ ਤੁਸੀਂ ਉਹਨਾਂ ਨੂੰ ਫੋਰਸ ਵੀ ਕੀਤਾ ਕਿ ਤੁਸੀਂ ਜਿਹੜੀ ਆਪਣੇ ਸ਼ੈਲੀ ਮਹੰਤਾ ਉਹਦੇ ਪੈਰਾਂ 'ਚ ਮਤਲਬ ਝੁੱਕ ਕੇ ਤੂੰ ਮਾਫੀ ਮੰਗ ਲੈ ਬਾਅਦ 'ਚ ਵੀ ਮੰਗੋ ਉਹ ਤੇ ਜਦੋਂ ਕਾਉਂਸਲਿੰਗ ਕਰ ਰਹੇ ਹੈ ਇੱਕ ਦੂਜੇ ਨੂੰ ਉਹ ਮਾਤਾ ਤੇ ਚੇਲਾ ਹੈਗੇ ਨੇ ਤੇ ਜੇ ਮੈਂ ਉਹਨੂੰ ਕਿਹਾ ਵੀ ਜੇ ਤੇੂ ਗਲਤੀ ਕੀਤੀ ਆਪਣੀ ਮਾਤਾ ਤੋਂ ਮਾਫੀ ਮੰਗ ਲੈ ਇਹ ਕੋਈ ਕਿ ਐਲੀਗੇਸ਼ਨ ਵਾਲੀ ਗੱਲ ਹੈਗੀ ਹੈ ਇਹ ਤੇ ਸਿਪੂ ਨੂੰ ਇਹੀ ਕਹਿਣਾ ਵੀ ਜੇ ਤੇਰੀ ਮਾਤਾ ਲੱਗਦੀ ਹੈ ਜੀ ਉਹ ਇਹ ਕਹਿ ਵੀ ਮੈਨੂੰ ਇਹ ਚੇਲਾ ਮੈਂ ਇਹ ਚੇਲੇ ਇਹ ਮੇਰੀ ਜੇਲੀ ਦੀ ਮਾਤਾ ਹੈ ਚੇਲੇ ਮਾ ਚੇਲੇ ਦਾ ਤਾਂ ਬੱਤਿਆਲਗਾ ਹੁੰਦਾ ਨਾ ਵੀ ਜੇ ਤੇਰੇ ਇਹ ਤੇਰੇ ਮਾਪਿਆਂ ਨੂੰ ਮਾਪਿਆਂ ਵੀ ਮੰਗ ਲੈ ਜੇ ਕੋਈ ਇਹਦੇ ਕੋਈ ਪ੍ਰੈਸ ਕਰਨ ਵਾਲੀ ਕਿਹੜੀ ਗੱਲ ਹੈ ਇਹਦੇ ਚ ਨਹੀਂ ਬਿਲਕੁਲ ਠੀਕ ਹੈ ਸਰ ਉਹਨਾਂ ਦਾ ਚਾਹਣਾ ਸੀਗਾ ਨਾ ਕਿ ਜਿੱਦਾਂ ਮੈਂ ਜੋ ਮਰਜ਼ੀ ਬੋਲੀ ਹੈ ਨਾ ਇਹ ਇਹ ਮਾਫੀ ਹੈ ਬੱਚੇ ਨੂੰ ਕਹਿ ਦਿੰਦਾ ਵੀ ਮਾਪਿਓ ਨੇ ਤੇ ਆਪਣੇ ਪਹਿਰੇ ਵੀ ਅਤ ਲਾ ਲੋ ਜਾਂ ਮਾਫੀ ਮੰਗ ਰੋ ਕੋਈ ਇਹ ਜ਼ਰੂਰ ਥੋੜੀ ਹੈ ਨਹੀਂ ਲੇਕਿਨ ਬੀਸ਼ੂ ਮਾਨ ਤੇ ਜਿਵੇਂ ਕਹਿੰਦੇ ਸੀਗੇ ਕਿ ਮੈਂ ਗੁਰੂ ਆ ਮੈਨੂੰ ਗੁਰੂ ਨੂੰ ਕਹਿ ਰਹੇ ਸੀਗੇ ਸ਼ਿਸ਼ੇ ਦੇ ਪੈਰਾ ਪੈਰੀ ਨਾ ਨਹੀਂ ਨਾ ਨਾ ਦੋਨੋਂ ਕਿਉਂ ਕਰਾਂ ਜੀ ਮੈਂ ਉਹਨੂੰ ਕਹਿ ਰਾਂ ਜੇ ਉਹ ਤੇ ਸ਼ੈਲੀ ਨੂੰ ਕਿਹਾ ਵੀ ਤੂੰ ਜੇ ਹੈਗੀ ਨਾਲੇ ਉਹਨੇ ਪਹਿਨੀ ਰੋ ਉਹ ਪਹਿਨੀ ਆ ਵੀ ਸੀ ਠੀਕ ਠੀਕ